ਉਧਿਆਣਾ ਦੇ ਦਾਸ ਸਕੂਲਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ ਜੀ ਹਾਂ ਗਰਮੀ ਦੀਆਂ ਛੁੱਟੀਆਂ 21 ਤਰੀਕ ਦੀਆਂ ਪੈ ਚੁੱਕੀਆਂ ਨੇ باوجود ਇਸ ਦੇ ਕਈ ਪ੍ਰਾਈਵੇਟ ਸਕੂਲ ਆਪਣੀ ਮਨਮਾਨੀ ਕਰਦੇ ਰਹਿੰਦੇ ਨੇ ਬਾਜ਼ ਨਹੀਂ ਆਉਂਦੇ ਸੋ ਇਹਨਾਂ ਸਕੂਲਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ ਲੁਧਿਆਣਾ ਡਿਪਟੀ ਕਮਿਸ਼ਨਰ ਦੇ ਧਿਆਨ ਵਿੱਚ ਆਉਣ ਤੋਂ ਬਾਅਦ ਤੁਰੰਤ ਨੋਟਿਸ ਲਿਆ ਗਿਆ ਪ੍ਰਸ਼ਾਸਨ ਵੱਲੋਂ ਇਹਨਾਂ ਸਕੂਲਾਂ ਦੀ ਲਿਸਟ ਵੀ ਜਾਰੀ ਕਰ ਦਿੱਤੀ ਗਈ ਹੈ ਜਾਰੀ ਕੀਤੇ ਨੋਟਿਸ ਵਿੱਚ ਲਿਖਿਆ ਗਿਆ ਹੈ ਕਿ ਸ਼ਿਕਾਇਤ ਮਿਲਣ ਤੋਂ ਬਾਅਦ ਇਹਨਾਂ ਸਕੂਲਾਂ ਨੂੰ ਤੁਰੰਤ ਬੰਦ ਕਰਵਾ ਦਿੱਤਾ ਗਿਆ ਸੋ ਦੱਸਦੀ ਹੈ ਕਿ ਕਿਹੜੇ-ਕਿਹੜੇ ਸਕੂਲ ਨੇ ਜੋ ਬੰਦ ਹੋਏ ਨੇ ਸੋ ਉਹਨਾਂ ਦੇ ਬਾਰੇ ਵੀ ਜੋ ਤੁਹਾਨੂੰ ਜਾਣਕਾਰੀ ਦੇ ਦਿੰਦੇ ਨੇ ਟੈਗੋਰ ਇੰਟਰਨੈਸ਼ਨਲ ਸਕੂਲ ਲੁਧਿਆਣਾ ਜੋਸਫ ਸੈਕਰਡ ਹਾਰ ਸਕੂਲ ਸਾਊਥ ਸਿਟੀ ਲੁਧਿਆਣਾ ਗੁਰਨਾਨਕ ਪਬਲਿਕ ਸਕੂਲ ਬਸੀਆਂ ਗੁਰੂ ਹਰਕ੍ਰਿਸ਼ਨ ਆਦਰਸ਼ ਸਕੂਲ ਤਾੰਦਰਾ ਪਿੰਕੀ ਪਲੇਵੇ ਸਕੂਲ ਸਰਾਂਪਾ ਨਗਰ ਗੁਰੂ ਹਰਕ੍ਰਿਸ਼ਨ ਸਕੂਲ ਤਾੰਦਰਾ ਈ ਕੈਨੇਡੀਅਨ ਸਕੂਲ ਮਾਨਕਵਾਲ ਤਾੰਦਰਾ ਰੋਡ ਸ਼੍ਰੀ ਰਾਮ ਯੂਨੀਵਰਸਲ ਸਕੂਲ ਸਰਾਂਪਾ ਨਗਰ ਗੁਰਨਾਨਕ ਪਬਲਿਕ ਸਕੂਲ ਮੁੱਲਾਪੁਰ ਸੈਕਟਰ ਮਦਰ ਹਾਈ ਸਕੂਲ ਲੁਧਿਆਣਾ ਅਸੂਦਾਸ ਦੇ ਇਹਨਾਂ 10 ਸਕੂਲਾਂ ਤੇ ਵੱਡੀ ਕਾਰਵਾਈ ਐ ਜੋ ਕੀਤੀ ਗਈ ਹੈ ਦੀ ਗਰਮੀ ਤੇ ਚਲਦੇ ਸਕੂਲ ਜਿਹੜੇ ਨੇ ਬੰਦ ਕੀਤੇ ਜਾਣਗੇ ਚਾਹੇ ਸਰਕਾਰੀ ਹੋਣ ਪ੍ਰਾਈਵੇਟ ਹੋਣ ਪਰ ਫਿਰ ਵੀ ਕੁਝ ਸਕੂਲ ਜਿਹੜੇ ਨੇ ਖੁੱਲੇ ਨਜ਼ਰ ਆ ਰਹੇ ਨੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਜਾਂ ਹੁਣ ਤੱਕ ਕਿੰਨੇ ਸਕੂਲਾਂ ਤੇ ਕਾਰਵਾਈ ਕੀਤੀ ਗਈ ਹੈ ਤੇ ਇਸ ਤਰ੍ਹਾਂ ਦਾ ਹੈਗਾ ਵੀ ਸਾਡੇ ਮਾਨਯੋਗ ਸੀਐਮ ਸਾਹਿਬ ਨੇ ਤੇ ਸਤਿਕਾਰਯੋਗ ਸੈਕਟਰੀ ਸਾਹਿਬ ਨੇ ਸਕੂਲ ਬੰਦ ਕਰਨ ਦੀ ਲੈਟਰ ਕੱਢਤੀ ਹੈ ਜਿਹਦੇ ਵਿੱਚ ਕਮਨ ਸਕੂਲ ਪ੍ਰਾਈਵੇਟ ਔਰ ਕਮਨਟੇਡ ਸਕੂਲ ਉਹਨਾਂ ਨੂੰ ਛੁੱਟੀਆਂ ਹੋਗੀਆਂ ਹੈਗੀਆਂ ਪਰ ਕੁਝ ਥਾਵਾਂ ਤੇ ਸਾਨੂੰ ਕੁਝ ਰਿਪੋਰਟਾਂ ਮਿਲੀਆਂ ਸੀਗੀਆਂ ਵੀ ਉਹ ਸਕੂਲ ਖੁੱਲੇ ਆ ਪਰ ਉਹ ਕੱਲ ਹੀ ਤੁਰੰਤ ਅਸੀਂ ਬੰਦ ਕਰਦੇ ਆ ਜਿੱਥੋਂ ਵੀ ਸਾਨੂੰ ਪਤਾ ਲੱਗਦਾ ਸਾਡੀਆਂ ਟੀਮਾਂ ਜਾਂਦੀਆਂ ਔਰ ਉਹ ਸਕੂਲ ਬੰਦ ਕਰਵਾ ਦਿੱਤੇ ਜਾਂਦੇ ਨੇ ਨਹੀਂ ਕਾਰਵਾਈ ਇਸ ਤਰ੍ਹਾਂ ਹੈ ਕਿ ਕੱਲ 10 ਸਕੂਲ ਸੀਗੇ ਸਾਡੇ ਉਹ ਅਸੀਂ ਕੱਲ ਬੰਦ ਕਰਵਾਤੇ ਠੀਕਾ ਤਰੰਤ ਜਾ ਕੇ ਨੈਕਸਟ ਕਾਰਵਾਈ ਸਾਡੇ ਸਰਕਾਰਜੋਗ ਜ਼ਿਲ੍ਹਾ ਸਿੱਖਿਆ ਅਫਸਰ ਜੀ ਜੋ ਅੱਜ ਛੁੱਟੀ ਤੇ ਕੱਲ ਨੂੰ ਆਪਾਂ ਨੂੰ ਕਰਾਂਗੇ ਦੇਖਣਗੇ ਇਹਨਾਂ ਦਾ ਕੀ ਕਰਨਾ ਹੈਗਾ ਮੇਰਾ ਜਿਹੜਾ ਕੰਮ ਹੈਗਾ ਉਤਰੰਤ ਸਕੂਲਾਂ ਦੇ ਵਿੱਚ ਛੁੱਟੀਆਂ ਤੋਂ ਬੰਦ ਕਰਵਾ ਦੇਣਾ ਹੈ। ਕਿ ਜਿਹੜਾ ਕੌਰਬ ਕਈ ਕੌਰਬ ਕਈ ਸਕੂਲ ਦੀ ਕੰਪਲੇਂਟ ਆਈ ਸੀਗੀ ਉੱਥੇ ਮੈਂ ਸਾਡੇ ਜਿਹੜੇ ਜਵੱਦੀ ਸਕੂਲ ਦੇ ਹੈੱਡ ਮਿਸਟਰਾਂ ਤਰੰਤ ਉਹਨਾਂ ਦੀ ਡਿਊਟੀ ਲਾ ਕੇ ਉਹ ਕੰਮ ਕਰਾ ਦੇਣਾ। ਸਰ ਕੀ ਜਿਹੜੀਆਂ ਲੋਕੀ ਜਾਨੀ ਚਾਹੋਗੇ ਬਾਕੀ ਸਕੂਲਾਂ ਨੂੰ ਮੈਂ ਇਹੀ ਬੇਨਤੀ ਕਰਨੀ ਚਾਹੁੰਨਾ ਦੇਖੋ ਸਰਕਾਰਜੋਗ ਸੀਐਮ ਸਾਹਿਬ ਸਰਕਾਰਜੋਗ ਸਾਡੇ ਡਿਪਟੀ ਕਮਿਸ਼ਨ ਦਿ ਐਜੂਕੇਸ਼ਨ ਡਿਪਾਰਟਮੈਂਟ ਨੇ ਬਾਰ ਬਾਰ ਅਪੀਲ ਕੀਤੀ ਆ ਸਾਰਿਆਂ ਨੂੰ ਜਦੋਂ ਡਿਸਾਈਡ ਕਰ ਲਿਆ ਸਕੂਲਾਂ ਵਾਸਤੇ ਲੈਟਰ ਇਸ਼ੂ ਹੋ ਗਈ ਆ ਤਾਂ ਫਿਰ ਸਕੂਲ ਖੋਲਣ ਦਾ ਕੋਈ ਆਈਡੀਆ ਨਹੀਂ ਬਣਦਾ ਸੋ ਮੈਂ ਤੁਹਾਡੇ ਨਾਲ ਹੀ ਇਹੀ ਸਾਰੇ ਪ੍ਰਾਈਵੇਟ ਸਕੂਲਾਂ ਨੂੰ ਖਾਸ ਕਰ ਸੀਬੀ ਸੀਬੀਐਸਸੀ ਦੇ ਅੰਡਰ ਜਿਹੜੇ ਸਕੂਲ ਆ ਉਹ ਕਿਤੇ ਕਿਤੇ ਸਾਨੂੰ ਮਿਲ ਰਿਹਾ ਵੀ ਖੁੱਲ ਰਹੇ ਆ ਪਰ ਬਹੁਤ ਸਾਰੇ ਸਕੂਲਾਂ ਨੇ ਸਾਡੀ ਗੱਲ ਮੰਨ ਵੀ ਲਈ ਆ ਬਟ ਇਹ ਸਕੂਲ ਲਗਭਗ ਬੰਦ ਨੇ ਸਾਰੇ ਕਈ ਵਾਰ ਛੋਟੇ ਛੋਟੇ ਗਲੀਆਂ ਵਾਲੇ ਸਕੂਲ ਆ ਜਿਹੜੇ ਜਿੱਥੇ ਜਿੱਥੇ ਸਾਨੂੰ ਸਮੱਸਿਆ ਆਉਂਦੀ ਆ ਉਹ ਅਸੀਂ ਤੁਰੰਤ ਜਾ ਕੇ ਉਹਨਾਂ ਨੂੰ ਇੰਨੀ ਤਰੀਕ ਤੱਕ ਇਤੀ ਜੂਨ ਤੱਕ ਛੁੱਟੀਆਂ ਕਰਤ ਹੁੰਦੀ 21 ਮਈ ਤੋਂ 30 ਜੂਨ ਤੱਕ ਛੁੱਟੀਆਂ ਕਿੰਨੀਆਂ ਸਰਕਾਰ ਨੇ ਦਿੱਤੀਆਂ ਲੈਟਰ ਇਸ਼ੂ ਹੋ ਗਿਆ ਨੋਟੀਫਿਕੇਸ਼ਨ ਉਹਦੇ ਉੱਥੇ ਪੇਰੈਂਟਸ ਨੂੰ ਮਿਲੇ ਜਾਂਦੀ ਹੈ ਉਹ ਕਹ ਰਹੇ ਕਿ ਤੁਹਾਨੂੰ ਕਿਤੇ ਗਲਤ ਕਰਨਾ ਨਹੀਂ ਛੁੱਟੀ ਦੇਖੋ ਗੱਲ ਸੁਣੋ ਮੇਰੀ ਗੱਲ ਸੁਣੋ ਛੁੱਟੀਆਂ ਕਰਵਾ ਦਿੱਤੀਆਂ ਕੱਲ ਨੂੰ ਇਹ ਰਿਪੋਰਟ ਜਿਹੜੀ ਆ ਮੈਂ ਡੀਓ ਸਾਹਿਬ ਦੇ ਅੱਗੇ ਪੇਸ਼ ਕਰਨਾ ਠੀਕ ਹੈ